ਸਾਫ਼ ਕਰ ਦਿੰਦੇ ਵੀ ਇੱਥੇ ਕਿਸੇ ਦਾ ਪੈਰ ਨਾ ਡਿੱਗ ਪਏ। ਇਹਨਾਂ ਅੱਖਰਾਂ ਦਾ ਸਤਿਕਾਰ ਸੀਗਾ। ਅੱਖਰਾਂ ਨੂੰ ਬਹੁਤ ਜ਼ਿਆਦਾ ਮਹਾਨਤਾ ਦਿੱਤੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਨਾ ਇੱਕ ਆਸਾ ਸਿੰਘ ਨਾਂ ਦਾ ਮਸੰਦ ਰਹਿੰਦਾ ਹੁੰਦਾ। ਉਹਦੀ ਡਿਊਟੀ ਕੀ ਸੀ? ਉਹ ਹਿਸਾਬ ਕਿਤਾਬ ਲਿਖਦਾ ਹੁੰਦਾ। ਇੱਕ ਦਿਨ ਉਹਦੇ ਕੋਲੇ ਕੋਈ ਜ਼ਰੂਰਤਮੰਦ ਇਨਸਾਨ ਆਇਆ, ਕਹਿੰਦਾ ਮਹਾਰਾਜ ਮੈਂ ਮੇਰੀ ਬੇਟੀ ਦਾ ਵਿਆਹ ਕਾਰਜ ਕਰਨਾ, ਮੈਨੂੰ ਕੁਝ ਮਾਇਆ ਦਿਓ। ਤੇ ਉਸਨੇ ਮਾਇਆ ਦੇਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪੁੱਛਿਆ ਨਹੀਂ। ਚਲੋ ਮਾਇਆ ਦੇਤੀ, ਉਹਨੇ ਆਪਦੀ ਬੇਟੀ ਦਾ ਵਿਆਹ ਕਾਰਜ ਕਰ ਲਿਆ ਉਸ ਗਰੀਬ ਸਿੱਖ ਨੇ। ਜਦੋਂ ਕਾਰਜ ਹੋ ਗਿਆ, ਉਹਦਾ ਹੱਥ ਮਾੜਾ ਜਿਹਾ ਖੁੱਲ੍ਹਾ ਹੋਇਆ। ਉਸ ਤੋਂ ਬਾਅਦ ਉਹ ਨਾ ਪੰਜ ਸੌ ਜਿਹੜੀ ਰਜਤ ਬਣ ਜਾਂ ਜੋ ਵੀ ਕਰੰਸੀ ਸੀ ਉਸ ਟਾਈਮ ਦੀ, ਉਹ ਮੋੜਨ ਆਇਆ। ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਆ ਗਿਆ, ਕਹਿੰਦਾ ਮਹਾਰਾਜਾ ਮਾਇਆ ਲੈ ਕੇ ਗਿਆ ਸੀ ਤੁਹਾਡੇ ਦਰ ਤੋਂ। ਉਹ ਮਹਾਰਾਜ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ। ਕਹਿੰਦੇ ਜੀ ਆਸਾ ਸਿੰਘ ਤੋਂ ਲੈ ਕੇ ਗਿਆ ਸੀ। ਆਹ ਨਾ ਛੋਟੀ ਜਿਹੀ ਇੱਕ ਬੇਨਤੀ ਹੋਰ ਕਰਾਂ, ਬਹੁਤ ਸ਼ਾਂਤੀ ਨਾਲ ਸੰਗਤ ਸੁਣ ਰਹੀ ਹੈ। ਥੋੜ੍ਹੀ ਜਿਹੀ ਜਿਹੜੀ ਆ ਬੱਚਿਆਂ ਦੀ ਆਵਾਜ਼ ਆ ਰਹੀ ਹੈ, ਇਹਨੂੰ ਕੰਟਰੋਲ ਕਰ ਲਓ। ਕੋਈ ਮਾਸਟਰ ਦੀ ਕਿਸੇ ਦੀ ਡਿਊਟੀ ਲਾ ਦਿਓ, ਉਹਨਾਂ ਕੋਲੇ ਹੁੰਦਾ ਤਰੀਕਾ ਕੰਟਰੋਲ ਕਰਨ ਦਾ। ਪੰਜਾਹ ਪੰਜਾਹ ਨੂੰ ਇਕੱਲੇ ਹੀ ਸਾਂਭ ਲੈਂਦਾ। ਹੁਣ ਆਪਾਂ ਇਹਨਾਂ ਨੂੰ ਟਿਕਾ ਲਈਏ ਨਾ ਥੋੜ੍ਹਾ ਜਿਹਾ, ਸੋ ਬਿਠਾ ਲਓ। ਪਹਿਲਾਂ ਤਾਂ ਨਾ ਇੰਨੀ ਰੌਣਕ ਲਾਈ ਜਾਂਦੀ ਸੀ, ਮੈਥੋਂ ਪਹਿਲਾਂ ਇੱਥੇ ਸਾਡੇ ਵਾਲੇ ਹਾਰਮੋਨੀਅਮਾਂ ਤੇ ਬੈਠੇ ਸੀ, ਅਸੀਂ ਪਹਿਲਾਂ ਰੱਖਦੇ ਸੀ, ਬੜੇ ਪਿਆਰੇ ਬੱਚੇ ਆ। ਸੋ ਵਿਚਾਰ ਚੱਲ ਰਹੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਆਖਿਆ ਮਹਾਰਾਜ ਮੈਂ ਪੰਜ ਸੌ ਮੋਹਰ ਲੈ ਗਿਆ ਸੀ, ਮਹਾਰਾਜ ਕਹਿੰਦੇ ਭਾਈ ਸਾਨੂੰ ਤਾਂ ਪਤਾ ਨਹੀਂ। ਕਹਿੰਦੇ ਮੈਂ ਆਸਾ ਸਿੰਘ ਤੋਂ ਲੈ ਗਿਆ ਸੀ। ਮਹਾਰਾਜ ਕਹਿੰਦੇ ਸਾਥੋਂ ਬਿਨਾਂ ਪੁੱਛਿਆ ਮਾਇਆ ਦਿੱਤੀ, ਉਹਨੂੰ ਬੁਲਾਓ। ਮਹਾਰਾਜ ਨੇ ਹੋਰ ਕਹਿਣਾ ਤਾਂ ਕੀ ਸੀ, ਜਦੋਂ ਆਸਾ ਸਿੰਘ ਨੂੰ ਬੁਲਾਇਆ ਨਾ, ਆਸਾ ਸਿੰਘ ਡਰ ਗਿਆ, ਕਹਿੰਦਾ ਮਹਾਰਾਜ ਮੈਨੂੰ ਝਿੜਕਣ ਨਾ, ਕਿਤੇ ਡਾਂਟਣ ਨਾ। ਉਹ ਵਗ ਗਿਆ, ਦੂਰ ਚਲਿਆ ਗਿਆ। ਚਲੋ ਸਿੰਘਾਂ ਨੇ ਉਹਨੂੰ ਫੜ ਕੇ ਮਹਾਰਾਜ ਦੇ ਪੇਸ਼ ਕਰਤਾ। ਮਹਾਰਾਜ ਕਹਿੰਦੇ ਆਸਾ ਸਿਆਂ ਵੀ ਸਾਥੋਂ ਪੁੱਛੇ ਬਿਨਾਂ ਮਾਇਆ ਦਿੱਤੀ ਏ, ਸਾਨੂੰ ਚਲੋ ਕੋਈ ਇਤਰਾਜ਼ ਨਹੀਂ, ਪਰ ਤੂੰ ਭੱਜਿਆ ਕਾਹਦੇ ਵਾਸਤੇ? ਤੇਰੀ ਡਿਊਟੀ ਹੈ ਲਿਖਣ ਤੇ ਸਾਰਾ ਹਿਸਾਬ ਕਿਤਾਬ ਰੱਖਦਾ ਹੈ। ਆਹ ਹੁਣ ਜਿਵੇਂ ਮੈਨੂੰ ਇਹ ਵੀ ਪਤਾ ਚੱਲਿਆ ਭੈਣ ਨੂੰ, ਬੀਬੀ ਕਿਰਨਜੀਤ ਕੌਰ ਨੂੰ ਕਲੈਰੀਕਲ ਪੋਸਟ, ਕਲਰਕ ਦੀ ਨੌਕਰੀ ਵਿੱਦਿਆ ਖੇਤਰ ਵਿੱਚ, ਚਲੋ ਆਪਾਂ ਟੀਚਰ ਹੀ ਕਹਿ ਲਈਏ ਵੀ ਸਕੂਲ ਦੇ ਵਿੱਚ ਹੀ ਜਦੋਂ ਡਿਊਟੀ ਹੈ ਹਨਾ, ਤੇ ਉਹ ਜਿਹੜਾ ਕਲਰਕ ਦਾ ਕੰਮ ਹੁੰਦਾ ਲਿਖ ਲਿਖਾਈ ਦਾ ਵੀ ਬੜਾ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈ। ਕਲਰਕ ਹੈ ਜਿਹੜਾ ਉਹ ਸਾਰਾ ਹਿਸਾਬ ਕਿਤਾਬ ਰੱਖਦਾ ਹੈ, ਉਹ ਸਾਰਾ ਦਿਨ ਵਿਚਾਰਾ ਕਿਤਾਬਾਂ ਰਜਿਸਟਰਾਂ 'ਚ, ਕਾਪੀਆਂ 'ਚ, ਕੰਪਿਊਟਰ 'ਚ ਉਹਦਾ ਧਿਆਨ ਰਹਿੰਦਾ ਹੈ। ਆਸਾ ਸਿੰਘ ਕਹਿੰਦਾ ਮਹਾਰਾਜ ਮੇਰੀ ਇੱਕ ਗੱਲ, ਕਹਿੰਦਾ ਤੁਸੀਂ ਸੁਣੋ ਧਿਆਨ ਨਾਲ, ਮੈਂ ਕਹਿੰਦਾ ਲਿਖਦਾ ਹਿਸਾਬ ਕਿਤਾਬ ਵੀ ਕੋਈ ਕਿੰਨੀ ਮਾਇਆ ਲੈ ਗਿਆ, ਕਿੰਨਾ ਕੁਝ ਜੋ ਹੁੰਦਾ ਸੀਗਾ ਸਿਸਟਮ ਉਸ ਟਾਈਮ ਦਾ। ਕਹਿੰਦਾ ਜਦੋਂ ਮੈਂ ਕਲਮ ਚਲਾਉਣਾ ਨਾ ਕਲਮ, ਉਦੋਂ ਹੁਣ ਤਾਂ ਪੈਨ ਆ ਗਏ ਪੈਨ, ਉਦੋਂ ਸ਼ਾਹੀ 'ਚ ਲਬੇੜ ਕੇ ਕਲਮ ਤੇ ਇੱਦਾਂ ਲਿਖਣਾ ਪੈਂਦਾ ਕਾਗਜ਼ ਤੇ। ਕਹਿੰਦਾ ਮਹਾਰਾਜ ਜਦੋਂ ਮੈਂ ਕਲਮ ਲਿਖ ਨਾਲ ਲਿਖਦਾ ਨਾ ਤੇ ਕਲਮ ਦਾ ਵਿਚਾਰੀ ਦਾ ਮੂੰਹ ਕਾਲਾ ਹੋ ਜਾਂਦਾ ਜਦੋਂ ਸ਼ਾਹੀ ਚ ਡੁਬਾਉਣਾ।
ਕਲਮ ਤਾਂ ਹੁਣ ਕਾਲੀ ਹੁੰਦੀ ਹੁੰਦੀ ਆ। ਮੇਰੀ ਉਮਰ ਦੇ ਜਿਹੜੇ ਸੱਜਣ ਬੈਠੇ ਹੋ, ਜਿਹੜਿਆਂ ਨੇ ਫੱਟੀਆਂ ਲਿਖੀਆਂ ਸਕੂਲਾਂ ਦੇ ਵਿੱਚ, ਟੀਚਰ ਜਿਹੜੇ ਮੇਰੀ ਉਮਰ ਦੇ ਬੈਠੇ ਆ, ਆਪਾਂ ਸਾਰਿਆਂ ਨੂੰ ਪਤਾ ਬਥੇਰੇ ਝੋਲੇ ਲਬੇੜਦੇ ਰਹੇ ਆ ਕਾਲੀ ਸ਼ਾਹੀ ਨਾਲ। ਉਹਦਾ ਡਾਟਾ ਜਾਂ ਕਿਤੇ ਲੀਕ ਹੋ ਜਾਂਦਾ, ਝੋਲਾ ਲਿਬੜ ਜਾਂਦਾ, ਨਾਲ ਦਿਆਂ ਦੇ ਗੋਡੇ ਲਬੇੜ ਜਾਂਦੇ, ਜਿਹੜੇ ਨਾਲ ਉਹ ਝੋਲਾ ਸ਼ਾਹੀ ਵਾਲਾ ਲੱਗ ਜਾਂਦਾ। ਕਲਮ ਦਾ ਮੂੰਹ ਕਾਲਾ ਹੀ ਹੁੰਦਾ ਹਮੇਸ਼ਾ। ਉਹ ਆਸਾ ਸਿੰਘ ਕਹਿੰਦਾ, ਮਹਾਰਾਜ ਜਦੋਂ ਮੈਂ ਕਲਮ ਨਾਲ ਲਿਖਦਾ ਤੇ ਕਲਮ ਦਾ ਵਿਚਾਰੀ ਦਾ ਮੂੰਹ ਕਾਲਾ ਹੋ ਜਾਂਦਾ ਹੈ, ਤੇ ਕਲਮ ਇੱਕ ਗੱਲ ਮੈਨੂੰ ਕਹਿੰਦੀ ਹੈ, ਆਸਾ ਸਿਆਂ ਮੇਰਾ ਮੂੰਹ ਤਾਂ ਕਾਲਾ ਕਰਤਾ ਲਿਖਣ ਵੇਲੇ, ਪਰ ਇਹਦੇ ਨਾਲ ਕੁਝ ਚੰਗਾ ਲਿਖੀ, ਤੇਰਾ ਮੂੰਹ ਕਿਤੇ ਕਾਲਾ ਨਾ ਹੋਵੇ। ਇੰਨੀ ਵੱਡੀ ਗੱਲ ਹੈ ਅੱਖਰ ਦੇ ਵਿੱਚ। ਉਹ ਕਹਿੰਦੀ, ਕਲਮ ਕਹਿੰਦੀ ਹੈ ਮੇਰਾ ਤਾਂ ਤੂੰ ਮੂੰਹ ਕਾਲਾ ਕਰਦਾ ਲਿਖਣ ਵੇਲੇ, ਪਰ ਇਹਦੇ ਨਾਲ ਚੰਗਾ ਲਿਖੀ, ਤੇਰਾ ਮੂੰਹ ਚਿੱਟਾ ਹੋਵੇ, ਤੇਰੇ ਤੇ ਤੇਰੇ ਤੇ ਕੋਈ ਦਾਗ ਨਾ ਲੱਗੇ। ਸੱਚ ਜਾਣੋ ਕਲਮ ਹੀ ਹੈ ਨਾ ਜਿਹੜੀਆਂ ਫੈਸਲੇ ਕਰ ਰਹੀਆਂ, ਕਲਮ ਹੀ ਹੈ ਜਿਹੜੀਆਂ ਚੰਗੇ ਫੈਸਲੇ ਕਰਦੀਆਂ, ਜਿਹੜਾ ਕੋਈ ਗਲਤ ਹੁੰਦਾ ਉਹਨੂੰ ਸਜ਼ਾ ਕਰ ਦਿੰਦੀਆਂ। ਮਾਫ ਕਰਨਾ ਜੇ ਕਿਤੇ ਕਲਮ ਗਲਤ ਚੱਲਣ ਲੱਗ ਜੇ, ਕਲਮ ਕਲਮ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਆ ਨਾ ਹੁਣ ਨੈੱਟ ਤੇ ਪੋਸਟਾਂ ਪੈਂਦੀਆਂ ਰਹਿੰਦੀਆਂ, ਇੱਕ ਪਿਸਤੌਲ ਬਣਾ ਰੱਖਿਆ ਹੁੰਦਾ, ਇੱਕ ਕਲਮ ਬਣਾ ਰੱਖੀ ਹੁੰਦੀ ਹੈ, ਤੇ ਐਂ ਲਿਖ ਰੱਖਿਆ ਹੁੰਦਾ ਵੀ ਤਾਕਤ ਦੱਸੋ ਕਿਹਦੇ ਵਿੱਚ ਵੱਧ ਹੈ। ਤੇ ਕਈ ਵਿਚਾਰੇ ਅਣਜਾਣ ਕਹਿੰਦੇ ਆ ਵੀ ਆ ਬੰਦੂਕ 'ਚ ਤਾਕਤ ਵੱਧ ਹੈ, ਪਰ ਸੱਚ ਜਾਣੋ ਜਿਹੜੀ ਕਲਮ ਵਿੱਚ ਤਾਕਤ ਹੈ ਉਹ ਕਿਸੇ ਨੂੰ ਪਤਾ ਹੀ ਨਹੀਂ। ਕਲਮ ਮਾੜਾ ਜਿਹਾ ਕਿਤੇ ਦੋ ਲਫ਼ਜ਼ ਕੋਈ ਜੱਜ ਲਿਖਦੇ ਕਿਸੇ ਨੂੰ ਜੇਲ੍ਹ ਚੋਂ ਬਾਹਰ ਕੱਢ ਸਕਦਾ ਹੈ। ਮਾੜੇ ਜਿਹੇ ਦੋ ਲਫ਼ਜ਼ ਲਿਖਦੇ ਅਗਲਾ ਵੀਹ ਸਾਲ ਬੈਠਾ ਚੱਕੀਆਂ 'ਚ ਬੈਠਾ ਰਹਿੰਦਾ ਅਦਾਲਤਾਂ ਵਿੱਚ। ਕਲਮ ਦੇ ਵਿੱਚ ਕਿੰਨੀ ਮਹਾਨਤਾ ਹੈ। ਸੋ ਮਹਾਰਾਜ ਨੇ ਆਖਿਆ ਕਲਮ ਕਿਹੜੀ ਪ੍ਰਵਾਨ ਹੈ। ਦੋ ਤਰ੍ਹਾਂ ਦੀਆਂ ਕਲਮਾਂ ਦੱਸੀਆਂ, ਇੱਕ ਨੂੰ ਲਿਖਿਆ ਧਨ ਸੋ ਕਾਗਦ ਕਲਮ ਤਨ ਧਨ ਭਾਂਡਾ ਤਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਉਹ ਕਲਮ ਧੰਨ ਹੈ ਜਿਹੜੀ ਸੱਚ ਲਿਖਦੀ ਹੈ, ਉਹ ਕਾਗਜ਼ ਵੀ ਧੰਨ ਹੈ, ਉਹ ਦਵਾਤ ਵੀ ਧੰਨ ਹੈ, ਉਹ ਸਿਆਹੀ ਵੀ ਧੰਨ ਹੈ। ਤੇ ਜਿਹੜੀ ਦੂਜਾ ਕੁਝ ਲਿਖਦੀ ਹੈ, ਮਾਫ ਕਰਨਾ ਪੰਜਾਬ ਵਿੱਚ ਕਲਮਾਂ ਨੇ ਥੋੜਾ ਕੁਝ ਲਿਖਿਆ। ਧੀਆਂ ਦੀਆਂ ਇੱਜ਼ਤਾਂ ਬਾਰੇ ਕਿਸ ਨੇ ਲਿਖਤਾ ਵੀ ਇਹਦੇ ਬਾਲ ਆਏ, ਕਿਸੇ ਨੇ, ਮਾਫ ਕਰਨਾ ਖੁੱਲੇ ਜਿਹੇ ਦਿਲ ਨਾਲ ਸੁਣ ਲਿਓ ਯਾਰ, ਕਿਹੜਿਆਂ ਤੱਕ ਕਿਹੜੇ ਘਰਾਂ ਤੱਕ ਨਹੀਂ ਉਹ ਆਵਾਜ਼ਾਂ ਪਈਆਂ ਹੋਣੀਆਂ। ਕਿਸੇ ਨੇ ਨੱਕ ਤੇ ਗਾਣੇ ਲਿਖਤੇ, ਕਿਸੇ ਨੇ ਲੱਕ ਤੇ ਗਾਣੇ ਲਿਖਤੇ, ਕਿਸੇ ਨੇ ਬਾਲਾਂ ਤੇ ਗਾਣੇ ਲਿਖਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ, ਕਹਿੰਦੇ ਇਹੋ ਜਿਹੀ ਕਲਮ ਨੂੰ ਅੱਗ ਲੱਗੇ ਜਿਹੜੀ ਰਸਤਾ ਭਟਕਾ ਦਿੰਦੀ ਹੈ। ਕਲਮ ਜਲੋ ਸੜ ਮਸਵਾਣੀਐ, ਕਾਗਦ ਭੀ ਜਲ ਜਾਓ, ਲਿਖਣ ਵਾਲਾ ਜਲ ਬਲੋ ਜਿਨ ਲਿਖਿਆ ਦੂਜਾ ਭਾਉ। ਮੈਂ ਹੁਣ ਇਹ ਸੋਚ ਰਿਹਾ ਸੀ ਭੈਣਾਂ ਭਰਾਵਾਂ ਦੇ ਹੱਥ ਕਲਮ ਆ ਗਈ ਇੱਕ, ਜਦੋਂ ਕਲਮ ਨਾਲ ਲਿਖਣਾ ਕੋਈ ਇਹੋ ਜਿਹੇ ਅੱਖਰ ਲਿਖਣੇ ਹੈ, ਕਲਮ ਨੂੰ ਕਿਤੇ ਕੱਲਾ ਰੋਟੀ ਕਮਾਉਣ ਦਾ ਸਾਧਨ ਨਾ ਸਮਝ ਲਿਓ, ਤੁਹਾਡੇ ਕੋਲੇ ਕਿੰਨੇ ਬੱਚਿਆਂ ਦਾ ਭਵਿੱਖ ਸਿਰਜਿਆ ਜਾਊਗਾ। ਆਪਾਂ ਪੰਜਾਬੀ ਬੈਠੇ ਹਾਂ, ਆਪਾਂ ਇੱਕ ਗੱਲ ਕਹਿ ਦਿੰਦੇ ਹੁੰਦੇ ਨਾ ਵੀ ਮੈਂ ਤਾਂ ਪੜ੍ਹਨੇ ਪਾਤੇ ਵੱਡੇ ਵੱਡੇ, ਵੀ ਫਲਾਨਾ ਤਾਂ ਪੜ੍ਹਨੇ ਪਾ ਦਿੰਦਾ ਹੈ। ਤੇ ਟੀਚਰ ਵਿੱਚ ਬੈਠੇ ਆ, ਤੁਸੀਂ ਤਾਂ ਕਿੰਨਿਆਂ ਨੂੰ ਪੜ੍ਹਨੇ ਪਾਇਆ ਜ਼ਿੰਦਗੀ 'ਚ। ਆ ਕੋਈ ਮਨਮੋਹਨ ਸਿੰਘ ਦਾ ਟੀਚਰ ਵੀ ਹੋਊਗਾ, ਸਾਬਕਾ ਪ੍ਰਧਾਨ ਮੰਤਰੀ ਦਾ, ਜਿਹਨੇ ਮਨਮੋਹਨ ਸਿੰਘ ਨੂੰ ਪੜ੍ਹਨੇ ਪਾਇਆ ਹੋਊਗਾ। ਕੋਈ ਏ ਪੀ ਜੇ ਅਬਦੁਲ ਕਲਾਮ ਦਾ ਵੀ ਟੀਚਰ ਹੋਊਗਾ, ਆਪਣੇ ਸਾਬਕਾ ਰਾਸ਼ਟਰਪਤੀ ਦਾ, ਜਿਹਨੂੰ ਉਹਨੇ ਟੀਚਰ ਨਹੀਂ ਪੜ੍ਹਨੇ ਪਾਇਆ ਹੋਊਗਾ। ਸਟੀਵ ਜੌਬ ਵਰਗੇ, ਬਿਲ ਗੇਟਸ ਵਰਗੇ ਕਿੰਨੇ ਪੜ੍ਹਨੇ ਪਾਏ, ਕਿੰਨਿਆਂ ਦਾ ਭਵਿੱਖ ਜੰਮ ਦਿੰਦੇ ਨੇ ਜਿਹੜੇ ਟੀਚਰ ਹੁੰਦੇ ਨੇ। ਇਸੇ ਕਰਕੇ ਕਿੰਨੇ ਬੱਚਿਆਂ ਦਾ ਭਵਿੱਖ ਟੀਚਰ ਦੇ ਹੱਥ ਹੁੰਦਾ ਹੈ ਤੇ ਟੀਚਰ ਦੀ ਲੋੜ ਭਲਾ ਕਿਉਂ ਪੈਂਦੀ ਹੈ? ਆ ਬੱਚੇ ਆ ਮਾਫ ਕਰਨਾ, ਜਦੋਂ ਮੈਂ ਸੰਗੀਤ ਸਿੱਖਣ ਗਿਆ ਨਾ ਇੱਥੇ ਬਠਿੰਡੇ ਗੁਰੂ ਕੀ ਨਗਰੀ 'ਚ, ਮੈਂ ਥੋੜਾ ਚਿਰ ਲਾਇਆ, ਤੈਨੂੰ ਉਹ ਗੱਲ ਮੈਂ ਹਜੇ ਲੋਚਦਾ ਵੀ ਉਹ ਕਿਤੇ ਵਾਹਵਾ ਟਾਈਮ ਲਾ ਲੈਂਦੇ ਉਦੋਂ ਵਧੀਆ ਕਰਦੇ ਕੀਰਤਨ, ਹਜੇ ਵੀ ਐ ਕਿਤੇ ਮੈਂ ਮਹਿਸੂਸ ਹੁੰਦੀ ਹੈ। ਚਲੋ ਮੈਂ ਸੰਤੁਸ਼ਟ ਹਾਂ, ਤੁਸੀਂ ਬੜਾ ਪਿਆਰ ਦਿੱਤਾ, ਮੇਰੇ ਕੋਲ ਇੱਕ ਦਿਨ ਵੀ ਖਾਲੀ ਨਹੀਂ ਹੁੰਦਾ ਤੁਹਾਡੀ ਕਿਰਪਾ ਨਾਲ, ਮੈਂ ਲਗਾਤਾਰ ਚਲੋ ਚੱਲ ਰਹਿਣਾ। ਉਹ ਜਦੋਂ ਮੈਂ ਸੰਗੀਤ ਸਿੱਖ ਰਿਹਾ ਸੀ ਤੇ ਉੱਥੇ ਹੀ ਕਈ ਬੱਚੇ ਘਰਾਂ 'ਚ ਸਿੱਖਦੇ ਸੀ ਸੰਗੀਤ, ਸਿੱਖ ਤਾਂ ਗਏ ਉਹ ਸ਼ਬਦ ਪੜ੍ਹਨੇ ਆ, ਜਿਵੇਂ ਮੈਂ ਪੜ੍ਹ ਕੇ ਹਟਿਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਪਰ ਜਿਹੜੇ ਬਕਾਇਦਾ ਤੌਰ ਤੇ ਕਿਸੇ ਸੰਸਥਾ ਵਿੱਚ ਰਹਿ ਕੇ ਸਿੱਖੇ, ਜਿਨ੍ਹਾਂ ਨੇ ਮਨੁੱਖੀ ਕਦਰਾਂ ਕੀਮਤਾਂ ਸਿੱਖੀਆਂ, ਜਿਨ੍ਹਾਂ ਨੇ ਮਰਯਾਦਾ ਸਿੱਖੀ, ਜਿਨ੍ਹਾਂ ਨੇ ਰਹਿਣਾ ਸਿੱਖਿਆ, ਵਿਚਰਨਾ ਸਿੱਖਿਆ, ਉਹਦੇ ਵਿੱਚ ਤੇ ਜਿਹੜਾ ਘਰੇ ਬੈਠ ਕੇ ਪੜ੍ਹਾਈ ਕਰਦਾ ਉਹਦੇ ਵਿੱਚ ਦਿਨ ਰਾਤ ਦਾ ਅੰਤਰ ਹੁੰਦਾ। ਸੱਚ ਜਾਣੋ, ਪੜ੍ਹਾਈ ਸਾਰੀ ਸਤਿਕਾਰਯੋਗ ਹੈ। ਕੋਈ ਘਰੇ ਬੈਠ ਕੇ ਬੀਏ ਕਰਦਾ, ਦਿਮਾਗਦਾਰ ਬੱਚੇ ਪਏ ਨੇ, ਬਹੁਤ ਸੋਹਣੀ ਗੱਲ ਹੈ। ਪਰ ਨਾਲ ਨਾਲ ਜਿਹੜਾ ਹੈ ਸਾਨੂੰ ਟੀਚਰਾਂ ਤੋਂ, ਸਕੂਲਾਂ ਚੋਂ ਜਿਹੜਾ ਕੁਝ ਸਿੱਖਣ ਨੂੰ ਮਿਲਦਾ, ਜਿਹੜਾ ਟੀਚਰ ਹੈ ਨਾ ਸੱਜਣੋ, ਉਹ ਨਾਲ ਨਾਲ ਬੱਚੇ ਦਾ ਜਿਹੜਾ ਭਵਿੱਖ ਹੈ ਉਹ ਤੈਅ ਕਰਦਾ ਹੈ, ਉਹ ਦਿਸ਼ਾ ਦਿੰਦਾ ਹੈ। ਟੀਚਰ ਵਿੱਚ ਨਾ ਰੱਬ ਨੇ ਇਹੋ ਜਿਹੇ ਗੁਣ ਪਾਏ ਹੁੰਦੇ ਆ, ਉਹ ਜਦੋਂ ਉਹਦੇ ਕੋਲੇ ਦੋ ਕੁ ਮਹੀਨੇ ਬੱਚੇ ਲੱਗੇ ਨੂੰ ਹੋ ਜਾਂਦੇ ਨੂੰ ਪਤਾ ਚੱਲ ਜਾਂਦਾ ਵੀ ਇਹ ਕਿਹੜੇ ਪਾਸੇ ਵਧੀਆ ਚੱਲ ਸਕਦਾ ਹੈ। ਹੁਣ ਕੁਲਦੀਪ ਮਾਣਕ ਉਹ ਕਬੱਡੀ 'ਚ ਨਹੀਂ ਚੱਲਿਆ, ਪੜ੍ਹਾਈ 'ਚ ਨਹੀਂ ਚੱਲਿਆ, ਸਕੂਲ 'ਚ ਬੈਠੇ ਨੇ ਗਾਣਾ ਗਾਇਆ, ਮਣਕੇ ਤੋਂ ਇਹੋ ਜਿਹਾ ਮਾਣਕ ਬਣਿਆ ਅੱਜ ਤੱਕ ਮਾਣਕ ਮਾਣਕ ਪਈ ਹੁੰਦੀ ਹੈ। ਥੋੜਾ ਪੜ੍ਹਿਆ ਸੀ ਬੇਸ਼ੱਕ, ਪਤਾ ਚੱਲ ਗਿਆ ਵੀ ਪੜ੍ਹਾਈ 'ਚ ਠੀਕ ਠਾਕ ਹੀ ਰਹੂਗਾ, ਪਰ ਕਲੀਆਂ ਦਾ ਅਗਲਾ ਬਾਦਸ਼ਾਹ ਬਣਿਆ। ਇੱਕ ਇੱਕ ਇਹ ਟੀਚਰਾਂ ਦੀ ਮੈਂ ਗੱਲ ਕਰ ਰਿਹਾ ਤਾਂ ਕਿਸੇ ਨੂੰ ਦੇਖ ਲਿਆ ਹੋਣਾ ਵੀ ਪੜ੍ਹਾਈ 'ਚ ਤਾਂ ਠੀਕ ਠਾਕ ਹੈ, ਫੁੱਟਬਾਲ ਦਾ ਖਿਡਾਰੀ ਬਣ ਸਕਦਾ ਹੈ। ਧਨਰਾਜ ਪਿੱਲੇ ਵਰਗੇ, ਕਿੰਨਾ ਮਾਸਟਰ ਚਾਂਦੀ ਰਾਮ, ਕਿੰਨਾ ਵੱਡਾ ਵੱਡੇ ਨਾਂ ਉਹਨਾਂ ਦੇ ਹੋਏ। ਟੀਚਰ ਨੂੰ ਸਭ ਪਤਾ ਹੈ। ਮੈਂ ਕਹਿੰਦਾ ਟੀਚਰ ਇਕੱਲਾ ਪੜ੍ਹਾਉਂਦਾ ਨਹੀਂ, ਟੀਚਰ ਬੱਚਿਆਂ ਨੂੰ ਵੀ ਪੜ੍ਹਦਾ ਹੈ ਵੀ ਇਹ ਕੀ ਬਣ ਸਕਦਾ ਹੈ। ਸੋ ਆਓ ਸਾਰੀ ਸੰਗਤ ਪਿਆਰ ਨਾਲ ਇੱਕ ਸ਼ਬਦ ਦੀ ਹਾਜ਼ਰੀ ਤੇ ਦਸ ਕੁ ਮਿੰਟ ਰਹਿ ਗਏ, ਆਪਾਂ ਸਮਾਪਤੀ ਕਰਾਂਗੇ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਐ। ਸਾਰੀ ਸੰਗਤ ਮੇਰੇ ਨਾਲ ਬੋਲੋਗੇ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਬੋਲੋ ਸਾਰੇ ਨਾਲ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕਿਹਾ, ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ, ਸਤਿਗੁਰ ਹੋਏ ਦਇਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ, ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂ ਚੂਰੀਐ, ਨਾ ਕਬਹੂ ਚੂਰੀਐ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਸਰਬ ਕਲਾ ਬਣ ਆਈ। ਪ੍ਰਗਟ ਪਾਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ, ਕਿਸ ਆਗੇ ਕੀਚੈ ਅਰਦਾਸ, ਕਿਸ ਆਗੇ ਕੀਚੈ ਅਰਦਾਸ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ, ਸਤਿਗੁਰ ਹੋਏ
ਦਿਆਲ ਨ ਕਬਹੂ ਚੂਰੀਐ।
ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ। ਵਾਹ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨ ਕਬਹੂ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ, ਸਤਿਗੁਰ ਹੋਏ ਦਿਆਲ ਤਾਂ ਸਦਾ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਅਖੀਰਲੀਆਂ ਪੰਕਤੀਆਂ ਇਹ ਹੈ।